ਅੱਜ ਦੀ ਵੀਡੀਓ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਨਾ, ਇਹ ਇੱਕ ਮਤਲਬ ਇਨਫੋਰਮੇਸ਼ਨ ਹੈ ਤੁਹਾਡੇ ਸਾਰਿਆਂ ਦੇ ਲਈ। ਇਹ ਨਾ ਪਤਾ ਕਿਸੇ ਵੀ ਪੁਲਿਸ ਵਾਲੇ ਦੀ ਮਤਲਬ ਫੋਟੋ ਲਾ ਕੇ ਉਹਨਾਂ ਨੂੰ ਵਾਇਰਲ ਕਰ ਦਿੰਦੇ ਤੇ ਉਹਨਾਂ ਮਤਲਬ ਆਪਾਂ ਸੋਚਦੇ ਹਾਂ ਵੀ ਸ਼ਾਇਦ ਇਹ ਇਹੀ ਇਨਸਾਨ ਨੇ, ਇਹੀ ਪੁਲਿਸ ਵਾਲੇ ਹੋਣਗੇ ਜਿਹੜੇ ਐਵੇਂ ਦਾ ਕੁਝ ਕਰ ਰਹੇ ਨੇ, ਬਟ ਨਹੀਂ, ਉਹ ਪੁਲਿਸ ਵਾਲਿਆਂ ਦੀ ਪਿਕ ਵਗੈਰਾ ਲਗਾ ਕੇ ਨਾ ਗਲਤ ਮਿਸਯੂਜ਼ ਕਰ ਰਹੇ ਨੇ ਨਾ ਉਹਨਾਂ ਦਾ। ਤੇ ਉਹਨਾਂ ਦਾ ਇਸ ਮਤਲਬ ਜਿਹੜੀ ਇਹ ਪੂਰੀ ਵੀਡੀਓ, ਮਤਲਬ ਮੈਨੂੰ ਕਾਲ ਆਈ ਸੀਗੀ, ਕਾਲ ਆ ਕੇ ਮਤਲਬ ਉਹਦੇ ਵਿੱਚ ਬੋਲਦੇ ਆ, ਮਤਲਬ ਇਹਨਾਂ ਦਾ ਨਾਰਮਲੀ ਚੱਲ ਰਹੀ ਹੈ ਇਹ ਚੀਜ਼ ਵੀ ਹਾਂ ਐਵੇਂ ਕਰਕੇ ਤੁਹਾਡੀ ਫੈਮਿਲੀ ਦੇ ਮੈਂਬਰ ਦੇ ਵਿੱਚੋਂ ਇਹ ਬੰਦਾ ਇੱਥੇ ਹੈਗਾ ਤੇ ਇਹ ਬੰਦਾ ਕਿੱਥੇ ਹੈ, ਤੁਹਾਡੇ ਘਰ ਦੇ ਵਿੱਚ ਕੌਣ ਨੇਗੇ, ਕਿੰਨੇ ਬ੍ਰਦਰ ਨੇ। ਪਹਿਲਾਂ ਪੂਰੀ ਡਿਟੇਲ ਆਪਾਂ ਤੋਂ ਹੀ ਮੰਗਦੇ ਨੇਗੇ ਤੇ ਉਸ ਤੋਂ ਬਾਅਦ ਆਪਾਂ ਨੂੰ ਉਹੀ ਚੀਜ਼ ਬਾਰੇ ਬੋਲ ਕੇ ਤੁਹਾਡਾ ਇਹ ਬੰਦਾ ਫੜਿਆ ਗਿਆ, ਇਹ ਫਲਾਣੀ ਜਗ੍ਹਾ ਤੇ ਆਹ ਕੁਛ ਕਰਦਾ, ਕਿਤੇ ਰੇਪ, ਕੋਈ ਕੁਛ ਕੁੜੀ ਨੂੰ ਲੈ ਗਿਆ ਉੱਥੇ ਰੇਪ ਕਰਤਾ, ਜਾਂ ਕੋਈ ਕੁੜੀ ਘਰੋਂ ਬਾਹਰ ਹੈ ਤਾਂ ਉੱਥੇ ਉਹਨੇ ਆਹ ਕਰਤਾ, ਜਾਂ ਕੋਈ ਮਤਲਬ ਕੋਈ ਨਸ਼ਾ ਵਗੈਰਾ ਕਰਦੇ ਫੜੇ ਗਏ, ਐਵੇਂ ਦੀਆਂ ਚੀਜ਼ਾਂ ਬੋਲਦੇ ਨੇ। ਉਸ ਤੋਂ ਬਾਅਦ ਬੋਲਦੇ ਨੇ ਵੀ ਹਾਂ ਤੁਸੀਂ ਇਹ ਦੱਸੋ ਵੀ ਅਸੀਂ ਇਹਨੂੰ ਜੇਲ੍ਹ 'ਚ ਲੈ ਜਾਈਏ ਜਾਂ ਇਹਨੂੰ ਛੱਡ ਦਈਏ। ਮਤਲਬ ਇਹ ਚੀਜ਼ ਟੋਟਲ ਬੋਲਦੇ ਨੇ। ਤੁਹਾਨੂੰ ਇਹ ਪੂਰੀ ਵੀਡੀਓ ਦੇ ਵਿੱਚ ਤੁਸੀਂ ਇੱਕ ਵਾਰੀ ਚੈੱਕ ਕਰਿਓ ਵੀ ਇਹਦੇ ਵਿੱਚ ਇਹਨਾਂ ਨੇ ਕੀ ਕੀ ਗੱਲ ਕੀਤੀ ਹੈ। ਬਾਕੀ ਗੱਲਬਾਤ ਜਿੰਨੀ ਵੀ ਮੇਰੀ ਇਹਨਾਂ ਦੇ ਨਾਲ ਹੋਈ ਆ, ਉਹ ਮੈਂ ਤੁਹਾਨੂੰ ਇਹਦੇ ਵਿੱਚ ਮਤਲਬ ਸ਼ੇਅਰ ਕਰ ਰਹੀ ਹਾਂ। ਤੇ ਬਾਕੀ ਕੁਛ ਕੁ ਥੋੜ੍ਹਾ ਜਿਹਾ ਐਵੇਂ ਸੀਗਾ ਵੀ ਹਾਂ ਵੀ ਉਹਦੇ ਤੇ ਮੈਨੂੰ ਬੀਪ ਲਾਉਣੀ ਪੈ ਗਈ, ਜਿਹੜਾ ਮਤਲਬ ਥੋੜ੍ਹਾ ਜਿਹਾ ਗੁੱਸੇ ਦੇ ਵਿੱਚ ਮੇਰੇ ਤੋਂ ਬੋਲ ਹੋ ਗਿਆ, ਉਹਦੇ ਕਰਕੇ ਆਪਾਂ ਨੇ ਉਹਦੇ ਤੇ ਬੀਪ ਲਗਾਤੀ ਸੀਗੀ। ਤੇ ਬਟ ਫੁੱਲ ਵੀਡੀਓ ਤੁਸੀਂ ਜ਼ਰੂਰ ਵਾਚ ਕਰਿਓ ਤੇ ਇਹਦੇ ਵਿੱਚ ਦੇਖਿਓ ਵੀ ਮਤਲਬ ਤੁਹਾਨੂੰ ਵੀ ਜੇ ਐਵੇਂ ਦੀ ਕਾਲ ਆਉਂਦੀ ਹੈ ਤਾਂ ਪਲੀਜ਼ ਸਭ ਤੋਂ ਪਹਿਲਾਂ ਤਾਂ ਆਪਦੀ ਇਨਫੋਰਮੇਸ਼ਨ ਜੋ ਵੀ ਦੇ ਰਹੇ ਹੋ ਗਲਤ ਦਿਓ ਤੇ ਉਸ ਤੋਂ ਬਾਅਦ ਇਹਨਾਂ ਨੂੰ ਮਾੜਾ ਜਿਹਾ ਚੰਗੀ ਤਰੀਕੇ ਦੇ ਨਾਲ ਦੱਸੋ ਵੀ ਹਾਂ ਵੀ ਅਸੀਂ ਕੀ ਹੁੰਨੇ ਆ।
ਆਪਣੇ ਬ੍ਰਦਰ ਦਾ ਨਾਮ ਦੱਸੋ।
ਗੁਰਤੇਜ।
ਹਾਂਜੀ?
ਗੁਰਤੇਜ, ਗੁਰਤੇਜ।
ਗੁਰਤੇਜ, ਠੀਕ ਆ। ਮੈਂ ਤੁਹਾਡੀ ਸਾਹਿਬ ਨਾਲ ਗੱਲ ਕਰਵਾਨਾ ਵਾਂ, ਠੀਕ ਆ? ਇਹ ਉਹਨਾਂ ਨਾਲ ਗੱਲ ਕਰ ਲਿਓ ਤੁਸੀਂ।
ਚਲੋ। ਮੈਂ ਤਾਂ ਬੀਪੀ ਫਰੀ ਚਲੋ, ਮੁੜ ਕੇ ਗੱਲ ਕਰ ਰਹੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ। ਇਹ ਆਪਣਾ ਬ੍ਰਦਰ ਜਿਹੜਾ ਆਪਣਾ ਕੰਮ ਪੜ੍ਹਦਾ, ਕੀ ਕਰਦਾ?
ਪੜ੍ਹਦਾ ਹੀ ਉਹ ਤਾਂ।
पढ़ता है, कौन सी क्लास में पढ़ता है?
BA first year ਹੈ।
BA first year है, बिल्कुल। ये अभी अरेस्ट हो गए हैं, आपको पता है इन्होंने क्या कांड किया है यहाँ पे?
ਕੀ ਕਰਿਆ?
ये आपका भाई और उनके दो तीन दोस्त हैं, ये किसी की लड़की को होटल में लेकर आए हैं, उनके साथ ज्यादती किया, तशद्दुद किया, उनका रेप किया है। 100 पे कॉल चला है, मैंने मौका मौजूद पे पहुंच के इनको अरेस्ट किया है, ठीक है?
Oh my God.
अभी मैं इनको थाना में लेके जा रहा था।
अच्छा।
ये अभी रोना शुरू हो गए हैं। आपका भाई बोल रहा, सर गलती हो गई है, दोस्त लोग हैं, झूठ बोल के साथ में लेकर आए हैं। मैंने ऐसा कुछ भी हरकत नहीं किया, ना मुझे इसके बारे में कुछ मालूम है। मैंने बोला ठीक है, साइड पे हो जाओ, अकेले में हो जाओ।
अच्छा।
तो अभी ये मुझे बताओ, इनको अभी छुड़वाना है या इनको अभी थाना में लेके जाना है?
ਐਵੇਂ ਕਰ, ਪਹਿਲਾਂ ਥਾਣੇ 'ਚ ਤਾਂ ਆਪਦੀ ਮਾਂ ਨੂੰ ਲੈ ਜਾ, ਨਹੀਂ ਭੈਣ ਨੂੰ ਲੈ ਜਾ। ਪਹਿਲਾਂ ਭੈਣ 'ਚ ਦਵਾ ਲਿਆ ਕਰੋ ਵੀ ਕਿਹਨੂੰ ਫੋਨ ਲਾਇਆ, ਪਹਿਲਾਂ ਅੱਗੋਂ ਦੇਖ ਲਿਆ ਕਰੋ। ਭੈਣ ਦੇ ਲੋੜੇ।